ਜੇ ਧੱਕੇਸ਼ਾਹੀ ਕਰਨਗੇ, ਫਿਰ ਅਸੀਂ ਵੀ ਧੱਕੇਸ਼ਾਹੀ ਕਰਾਂਗੇ। ਫਿਰ ਇਹ ਕੀ ਕਰਨਗੇ? ਇੰਨੀਆਂ ਦਵਾਈਆਂ ਲੈਂਦੇ ਕਿੰਨਾ ਕੁ ਟਾਈਮ ਲੱਗਾ ਉਹ ਸਾਨੂੰ? ਗੱਡੀ ਸਾਡੀ ਟੋਅ ਕਿਉਂ ਕੀਤੀ ਆ?
ਕੋਈ ਗੱਲ ਨਹੀਂ ਜੀ, ਇਹਨਾਂ ਗੱਡੀ ਟੋਅ ਕਰ ਲਈ ਸਾਡੀ। ਇਹਨਾਂ ਨੂੰ ਕਿਹਾ ਵੀ ਆ ਕਿ ਮੈਡੀਸਨ ਲੈਣ ਆਏ ਆ।
ਕਿੰਨਾ ਦੀ ਦਵਾਈ ਲੈਣ ਆਏ?
ਕਿੰਨੇ ਕੁ ਮਿੰਟਾਂ ਦੇ ਵਿੱਚ, ਕਿੰਨੇ ਕੁ ਮਿੰਟਾਂ 'ਚ ਗੱਡੀ ਟੋਅ ਗਈ?
5 ਮਿੰਟ ਹੋਏ ਸਾਰੇ ਜੇ।
ਕਿਹੜੀ ਕੰਪਨੀ ਕੋ ਗਿਆ ਠੇਕਾ ਤੁਹਾਡਾ?
ਮਾਤਾ ਜੀ ਬਾਅਦ ਚ ਆ ਕੇ ਬੈਠੇ ਆ ਜੀ।
ਠੇਕਾ ਕਿਹੜੀ ਕੰਪਨੀ ਕੋ ਵਾ ਭਾਜੀ?
ਅੰਮ੍ਰਿਤਪਾਲ ਸਿੰਘ ਸੰਧੂ ਨਾਂ ਹੈ ਜੀ ਮੇਰਾ।
ਕੀ ਹੋਇਆ ਕੀ ਭਾਜੀ?
ਗੱਲ ਹੋਈ, ਕਿਸ ਜਗ੍ਹਾ ਖੜੇ ਤੁਸੀਂ?
ਇਹ ਬਦਰੀਨਾਥ ਤੋਂ ਦਵਾਈ ਲੈ ਰਹੇ ਜੀ।
ਕੀ ਗੱਲ ਹੋਈ ਆ?
ਕੋਈ ਗੱਲ ਨਹੀਂ ਜੀ, ਇਹਨਾਂ ਗੱਡੀ ਟੋਅ ਕਰ ਲਈ ਸਾਡੀ। ਇਹਨਾਂ ਨੂੰ ਕਿਹਾ ਵੀ ਆ ਕਿ ਮੈਡੀਸਨ ਲੈਣ ਆਏ ਆ।
ਕਿੰਨਾ ਦੀ ਦਵਾਈ ਲੈਣ ਆਏ?
ਕਿੰਨੇ ਕੁ ਮਿੰਟਾਂ ਦੇ ਵਿੱਚ, ਕਿੰਨੇ ਕੁ ਮਿੰਟਾਂ 'ਚ ਗੱਡੀ ਟੋਅ ਗਈ?
5 ਮਿੰਟ ਹੋਏ ਸਾਰੇ ਜੇ।
ਤੇ ਮਾਤਾ ਜੀ ਦੀ ਉਮਰ ਕਿੰਨੀ ਸੀ?
ਮਾਤਾ ਜੀ ਦੀ ਉਮਰ ਹੈਗੀ ਹੈ ਜੀ 85 ਸਾਲ ਦੀ।
ਇਹ ਵਿੱਚ ਬੈਠੇ ਸੀ?
ਹਾਂਜੀ। ਗੱਡੀ ਬਾਅਦ ਚ ਬੈਠੇ ਆ।
ਬਾਅਦ 'ਚ ਬੈਠੇ। ਗੱਡੀ ਬੰਦ ਸੀ, ਗਰਮੀ 'ਚ ਬੈਠੇ ਸੀ?
ਗੱਡੀ ਗਰਮੀ, ਗੱਡੀ ਬੰਦ, ਚਾਬੀ ਮੇਰੇ ਕੋਲ ਹੈ।
ਤੇ ਨਾਲ ਹੀ ਗੱਡੀ ਟੋਅ ਕਰ ਲਈ?
ਹਾਂਜੀ।
5 ਮਿੰਟ ਦੇ ਵਿੱਚ ਵਿੱਚ।
5 ਮਿੰਟ ਹੀ ਹੋਏ ਸਾਰੇ। ਤੁਸੀਂ ਅੰਦਰੋਂ ਭਾਵੇਂ ਮੈਡੀਕਲ ਸਟੋਰ ਵਾਲਿਆਂ ਨੂੰ ਪੁੱਛ ਲਓ, 5 ਮਿੰਟ 'ਚ ਨਾ ਗੱਡੀ ਟੋਅ ਕਰ ਲਈ। ਕੋ ਮੈਡੀਸਨ ਆ।
ਕਿੰਨਾ ਸਮਾਂ ਆਇਆ ਇੱਥੇ ਖੜੇ?
5 ਮਿੰਟ ਹੋਏ ਸਾਰੇ।
ਭਾਜੀ, ਮਾਤਾ ਜੀ ਵਿੱਚ ਬੈਠੇ ਆ, ਗੱਡੀ ਲਾ ਲਈ ਇਹਨਾਂ ਨੇ ਟੋਅ ਤੇ?
ਕੋਈ ਮਾਤਾ ਜੀ ਵਿੱਚ ਨਹੀਂ ਬੈਠੇ ਜੀ।
ਹੁਣ ਵਿੱਚ ਹੀ ਬੈਠੇ ਆ, ਉਹਨੇ ਵਿੱਚ ਹੀ ਬੈਠੇ ਆ।
ਆਪਾਂ ਇਹਨਾਂ ਨੂੰ ਆਵਾਜ਼ ਦਿੱਤੀ ਕਿ ਤੁਹਾਡੀ ਗੱਡੀ ਆ, ਇਹਨਾਂ ਨੇ ਆਵਾਜ਼
ਮੈਂ ਤਾਂ ਇਹਨਾਂ ਨਾਲ ਗੱਲ ਵੀ ਕਰਾਤੀ ਆ।
ਇਹਨਾਂ ਨੇ ਜਵਾਬ ਨਹੀਂ ਦਿੱਤਾ ਗੱਲ ਦਾ। ਅਸੀਂ ਦੋ ਵਾਰੀ ਆਵਾਜ਼ ਦਿੱਤੀ ਆ ਕਿ ਗੱਡੀ ਤੁਹਾਡੀ ਆ, ਕੋਈ ਜਵਾਬ ਨਹੀਂ ਦਿੱਤਾ।
ਕਿਹੜੀ ਕੰਪਨੀ ਕੋ ਗਿਆ ਠੇਕਾ ਤੁਹਾਡਾ?
ਮਾਤਾ ਜੀ ਬਾਅਦ ਚ ਆ ਕੇ ਬੈਠੇ ਆ ਜੀ।
ਠੇਕਾ ਕਿਹੜੀ ਕੰਪਨੀ ਕੋ ਵਾ ਭਾਜੀ?
ਧੱਕੇਸ਼ਾਹੀ। ਹੈਲੋ।
ਕਿਉਂ ਬੋਲਦੇ?
ਤੇ ਮੈਂ ਤਾਂ ਵੈਸੇ ਨਹੀਂ ਡਿਆ, ਮੈਂ ਤਾਂ ਕਹਿੰਦਾ ਬਜ਼ੁਰਗ ਨੇ, ਜਾਣ ਦੋ, ਦਵਾਈ ਲੈਣ ਆਏ ਆ।
ਖੁਦ ਕਿਹਾ ਬਜ਼ੁਰਗ ਬਾਹਰ ਖੜੇ, ਭਾਲੋ।
ਮੈਂ ਤਾਂ ਇਹੋ ਹੀ ਕਹਿਤਾ ਵਿੱਚ ਵੀ ਚੱਲ ਗਰਮੀ ਹੈ, ਜਾਣ ਦੋ।
ਭਾਲੋ।
ਤੇ ਮੈਂ ਤਾਂ ਗੱਲ ਹੀ ਨਹੀਂ ਕਰਨ ਡਿਆ, ਮੈਂ ਤਾਂ ਇਹੋ ਹੀ ਆਖਾ
ਮੀਡੀਆ ਨੂੰ ਗਲਤ ਜਾਣਕਾਰੀ ਦੇ ਰਹੇ ਹੋ ਤੁਸੀਂ।
ਚਲੋ ਠੀਕ।
ਯਾਰ, ਮੀਡੀਆ ਨੂੰ ਗਲਤ ਜਾਣਕਾਰੀ ਦੇ ਰਹੇ ਹੋ।
ਮੈਂ ਕੀ ਕਰਾਂ?
ਉਹਨਾਂ ਕੋਲ ਲਿਆਓ, ਉਹਨਾਂ ਕੋਲ ਲਿਆਓ।
ਮੈਨੂੰ ਸਹੀ ਗੱਲ ਦੱਸੋ ਨਾ, ਕੀ ਗੱਲ ਹੋਈ ਆ? ਗੱਡੀ ਖਾਲੀ, ਤੁਸੀਂ ਕਹਿੰਦੇ ਵਿੱਚੇ ਮਾਤਾ ਜੀ ਬੈਠੇ ਨੂੰ ਚੁੱਕ ਕੇ ਗੱਡੀ ਦੇ, ਇਹ ਕਿਹੜੀ ਗੱਲ ਹੋਈ?
ਲੈਪੜ ਫੜੋ ਤੁਮ।
ਪਰ ਕਹਿਤਾ ਮੈਂ ਕੀ
ਬੋਲੋ, ਗੱਡੀ ਖਾਲੀ, ਕੋਈ ਮਾਤਾ ਨਹੀਂ ਵਿੱਚ ਬੈਠੀ ਤੇ ਅਸੀਂ ਤੁਹਾਨੂੰ ਆਵਾਜ਼
ਮੈਂ ਦੱਸ ਮੀਡੀਆ ਨੂੰ ਕੀ ਕਰਾਂ?
ਤੁਸੀਂ ਗਲਤ ਜਾਣਕਾਰੀ ਦੇ ਰਹੇ ਹੋ।
ਫੋਟੋ ਬਣਾਉਣੀ ਬਣਾਉਣੀ ਹੈ।
ਤੁਸੀਂ ਗਲਤ
ਤੁਸੀਂ ਮੈਡੀਸਨ ਵਾਲੇ ਨੂੰ ਤੁਹਾਨੂੰ ਮੈਂ ਤੁਹਾਡਾ ਤਰਲਾ ਲੈ ਲਿਆ ਆ।
ਕੋਈ ਤਰਲਾ ਨਹੀਂ ਲਿਆ।
ਮੈਡੀਸਨ ਲੈਣ ਆਏ ਆ ਚੱਲੇ ਆ, ਗੱਲ ਮੁੱਕ ਗਈ।
ਠੀਕ ਭਾਜੀ।
ਗੱਲ ਕੋਈ ਹੈਗੀ ਨਹੀਂ, ਤੁਸੀਂ ਜਾਣ ਕੇ ਬਹਿਸਬਾਜ਼ੀ ਕਰਦੇ।
ਯਾਰ
ਮੇਰੀ ਗੱਡੀ ਕਹਿਤਾ ਤਾਂ।
ਮਾਤਾ ਜੀ ਵੱਲ ਮੂੰਹ ਥੱਲੇ ਵੱਲ ਮੂੰਹ ਕਰਕੇ ਕਹਿ ਦੋ ਬਈ ਮਾਤਾ ਬਾਹਰ ਖੜੀ ਨਹੀਂ ਪਾਇਆ।
ਚਲ ਮਾਤਾ ਬਾਹਰ ਹੀ ਆ, ਮੈਂ ਬਾਅਦ ਚ ਬਿਠਾਇਆ ਪਰ।
ਮੈਂ ਕਿਹਾ ਨਾ।
ਮਣੀ ਅੱਗੇ ਨਾ।
ਭਾਵੇਂ ਬਾਅਦ ਚ ਹੀ ਬੈਠੇ ਨੇ, ਪਰ ਬੈਠੇ ਤੇ ਹੈਗੇ ਨੇ ਵਿੱਚ।
ਤੁਸੀਂ ਮਾਤਾ ਜੀ ਬਾਹਰ ਖੜੇ ਨੇ ਕਿ ਤੁਹਾਨੂੰ ਮੈਂ ਕੀ ਕਿਹਾ ਕਿ ਮਾਤਾ ਜੀ ਨੂੰ ਗੱਡੀ ਵਿੱਚ ਪਾਓ, ਕਿਹਾ ਕਿ ਨਹੀਂ ਕਿਹਾ? ਉਹ ਗੱਡੀ ਉਹਦਾ ਕੰਮ ਆ ਮਾਤਾ ਜੀ ਸਟਾਰਟ ਕਰਨਾ।
ਫਿਰ ਅਸੀਂ ਤਾਂ ਦਵਾਈ ਦੇ ਤੇ ਤੁਸੀਂ ਸਾਨੂੰ
5 ਮਿੰਟ ਹੋਏ ਸਾਰੇ ਦਵਾਈ ਲੈਂਦਿਆਂ ਨੂੰ। ਮੈਂ ਤਾਂ ਤਰਲਾ ਵੀ ਤੁਹਾਡਾ ਮਾਰਿਆ ਵੀ ਜਾਣ ਦੋ।
ਕੀ ਅਸੀਂ ਗੁਨਾਹ ਕੀਤਾ, ਗੱਡੀ ਟੋਅ ਕਰ ਲਈ ਤੁਸੀਂ?
ਤੁਸੀਂ ਬਾਹਰ ਖੜੇ, ਮੈਂ ਕਿਹਾ ਕਿ ਨਹੀਂ ਬਹਿ ਜਾਓ ਮਾਤਾ ਜੀ ਅੰਦਰ।
ਨਹੀਂ, ਬਹਿ ਜਾਓ ਤੇ ਬਹਿ ਜਾਓ ਤੇ ਆਖਿਆ ਆਹੋ ਸੱਤੇ ਵੀ ਤੋਰ ਦੇ ਕਿ ਨਹੀਂ ਸਾਨੂੰ।
ਮਾਤਾ ਜੀ, ਗੱਡੀ ਤੁਹਾਡੀ ਸੜ ਦੇਣੀ, ਆਪਾਂ ਕਿਤੇ ਨਹੀਂ ਲੈ।
ਕੀ ਕਰਨ ਵਾਸਤੇ ਆਏ ਸੀ ਇੱਥੇ?
ਆਹ ਦਵਾਈ ਲਈ ਮੈਂ ਘਰੋਂ ਖਾ ਲੈਂਦੀ ਨਹੀਂ, ਗੰਢ ਨਹੀਂ ਖੋਲੀ ਮੇਰੇ ਕੋਲੋਂ।
ਥੱਲੇ ਥੱਲੇ ਕਰ। ਤੇ ਕੀ ਕਿਹਾ ਜਾ ਰਿਹਾ ਇਹਨਾਂ ਦੇ ਵੱਲੋਂ?
ਇਹ ਧੱਕਾ ਹੋਣ ਡਿਆ ਸਾਡੇ ਨਾਲ, ਕਹਿਣਾ ਕੀ ਆ, ਧੱਕਾ ਕਰਨ ਡਏ ਆ, ਹੋਰ
ਹੂੰ
ਭਾਜੀ, ਸੱਚੀ ਗੱਲ ਦੱਸੋ ਨਾ, ਸਾਡੇ ਵੀ ਸੁਣੋ ਨਾ
ਕੀ ਆ।
ਹੂੰ
ਤੁਹਾਡੀ ਸੁਣ ਤੇ ਡਏ ਆ ਮਹਾਰਾਜ, ਤੁਸੀਂ ਹੁਣ ਪਸੀਨੇ ਦੇ ਵਿੱਚ
ਗੱਲ ਬਣਦੀ ਜਿਹੜੀ ਉਹ ਕਰੋ।
ਨਹੀਂ, ਜਾਂ ਤੇ ਅਸੀਂ ਕੋਈ
ਇਸ
ਸਾਨੂੰ ਉੱਥੇ ਖਿਲਾਰ
ਕੱਪੜਾ
ਤੋਂ ਬਾਅਦ ਤੁਹਾਡੇ
ਕੇ।
ਖਰੀਦਦੇ ਹੋਈਏ, ਜਾਂ ਕੋਈ ਕੱਪੜਾ ਖਰੀਦਦੇ ਹੋਈਏ ਜਾਂ ਜੁੱਤੀਆਂ ਖਰੀਦਦੇ ਹੋਈਏ, ਫਿਰ ਤਾਂ ਵੱਖਰੀ ਗੱਲ ਆ।
ਕੋਈ ਆ ਲਗੇ।
ਹਾਂ।
ਇੱਕ ਦਵਾਈ ਦਾ ਮਸਲਾ ਆ।
ਹੂੰ
ਇੱਕ ਬਿਮਾਰ ਬੰਦੇ ਦੀ ਦਵਾਈ ਲੈਣ ਆਇਆ ਮੁੰਡਾ, ਮੈਂ ਇਹਨੂੰ ਪ੍ਰਾਹੁਣਾ ਸਾਡਾ ਨਾਲ ਲੈ ਕੇ ਆਈ ਆ।
ਕੁਛ ਹੈਗਾ
ਭਾਜੀ,
ਕਿੱਥੇ ਲਾਇਸੈਂਸ?
ਸਭ ਕੁਛ।
ਚੈੱਕ ਕਰਾਓ ਲਾਇਸੈਂਸ
ਆਓ ਤੁਹਾਨੂੰ ਵਿਖਾਨੇ।
ਕਿੱਥੇ?
ਹੁਣੇ ਵਿਖਾਓ ਭਾਜੀ।
ਇਹ ਨਹੀਂ
ਉਹ ਪੁਲਿਸ ਲੈ
ਇਸ ਬੰਦੇ ਕੋਲ ਲਾਇਸੈਂਸ ਹੈਗਾ ਕਿ ਨਹੀਂ?
ਨਹੀਂ, ਇਹ ਕਾਗਜ਼ ਉੱਥੇ ਪਏ, ਥਾਣੇ ਪਏ ਆ।
ਇਹਦੇ ਪਾਸ ਥਾਣਾ ਹੀ ਆ।
ਜੇ ਸਾਡਾ ਲਾਇਸੈਂਸ ਜਮਾ ਹੋ ਸਕਦਾ, ਤੁਹਾਡਾ ਲਾਇਸੈਂਸ ਕਿੱਥੇ ਆ?
ਨਹੀਂ,
ਸਾਡਾ ਮਹਾਰਾਜ ਜਮਾ
ਕਿੱਥੇ ਜਮਾ?
ਵਿਖਾਓ।
ਤਾਂ ਗੱਡੀ ਕਿੱਦਾਂ ਚੱਲਦੀ ਭਾਈ ਸਾਹਿਬ?
ਭਾਜੀ ਦਫ਼ਤਰੇ ਉਹ ਸਰ, ਸਾਡੇ ਇੰਸ਼ੋਰੈਂਸ, ਆਰਸੀ ਸਭ ਕੁਛ ਉਹ ਉੱਥੇ ਜਮ੍ਹਾਂ ਕਰ ਲੈਂਦੇ ਆ।
ਇੱਧਰ ਵੀ ਮਾਰੋ ਕੈਮਰਾ, ਪਿਛਲੇ ਬੰਨੇ ਵੀ ਮਾਰੋ। ਨਹੀਂ, ਮਾਰੋ ਨਾ ਪਿਛਲੇ ਬੰਨੇ, ਉਹ ਸਾਹਮਣੇ ਨੋ ਪਾਰਕਿੰਗ ਦਾ ਬੋਰਡ ਲੱਗਾ ਉਹਦੇ ਤੇ, ਉੱਧਰ ਕਿਉਂ ਨਹੀਂ ਮਾਰਦੇ?
ਜਦੋਂ ਗੱਡੀ ਚਾਹੀ ਉਧਰ ਵੀ ਮਾਰੋ ਨਾ,
ਉੱਧਰ ਮਾਰੋ ਕੈਮਰਾ, ਨੋ ਪਾਰਕਿੰਗ ਦਾ ਬੋਰਡ ਲੱਗਾ ਆ।
ਉਹ ਵੀ ਵੇਖੋ ਨਾ ਭਾਜੀ, ਨੋ ਪਾਰਕਿੰਗ ਬੋਰਡ ਲੱਗਾ ਆ, ਉਹ ਵੀ ਆਪਣੇ ਬੰਦੇ।
ਭਾਜੀ, ਰੂਲ ਸਹੀ ਹੈ, ਤੁਸੀਂ ਗੱਡੀ ਚੁੱਕ ਲਈ, ਤੁਸੀਂ ਆਪਣਾ ਲਾਇਸੈਂਸ ਤੇ ਵਿਖਾ ਦਿਓ।
ਹਾਂਜੀ ਭਾਜੀ, ਲਾਇਸੈਂਸ ਮੇਰਾ ਦਫ਼ਤਰੇ ਆ, ਆਰਸੀ,
ਨਹੀਂ, ਤੁਸੀਂ ਉੱਧਰ ਕਿਉਂ ਨਹੀਂ ਮਾਰਦੇ ਸ਼੍ਰੀਮਾਨ ਜੀ? ਉੱਧਰ ਮਾਰੋ ਕੈਮਰਾ, ਨੋ ਪਾਰਕਿੰਗ।
ਸ਼੍ਰੀਮਾਨ ਜੀ, ਆਓ ਅੱਗੇ, ਤੁਹਾਨੂੰ ਲੈ ਕੇ ਆਨੇ ਵਿੱਚ ਜਾਓ।
ਇੰਸ਼ੋਰੈਂਸ, ਪ੍ਰਦੂਸ਼ਣ।
ਆਜੋ। ਹਾਂਜੀ, ਦੱਸੋ ਜੀ, ਇੱਧਰ ਹੋ ਜਾਓ।
ਇਹ ਤਾਂ ਨੋ ਪਾਰਕਿੰਗ ਦਾ ਬੋਰਡ ਲੱਗਾ ਹੈ।
ਹਾਂਜੀ, ਕਿਹੜਾ ਜੀ?
ਨੋ ਪਾਰਕਿੰਗ ਦੇ ਵਿੱਚ ਗੱਡੀ ਚੁੱਕੀ ਹੈ।
ਹਾਂ
ਨੋ ਪਾਰਕਿੰਗ ਦਾ ਸ਼੍ਰੀਮਾਨ ਜੀ ਬੋਰਡ ਲੱਗਾ ਵਾ।
ਹਾਂ ਹਾਂ
ਪਰ ਇਹ ਮੈਡੀਕਲ ਵਾਲਿਆਂ ਨੇ ਮਨਾ ਕੀਤਾ ਇੱਥੋਂ ਗੱਡੀ ਲਾਉਣ।
ਮੈਡੀਕਲ ਵਾਲੇ ਕਹਿੰਦੇ ਸਾਨੂੰ ਕੋਈ ਨਹੀਂ, ਜਿਹਦੀ ਨੋ ਪਾਰਕਿੰਗ ਦਾ ਬੋਰਡ ਲੱਗਾ ਇੱਥੋਂ ਗੱਡੀ ਚੁੱਕਣੀ ਚੁੱਕਣੀ।
ਹਾਂ।
ਅੱਛਾ, ਇੱਥੋਂ ਗੱਡੀ ਚੁੱਕੀ।
ਟ੍ਰੈਫਿਕ ਜਾਮ ਹੋ ਜਾਂਦੀ।
ਹਾਂਜੀ, ਉਹਨਾਂ ਨੂੰ ਬੁਲਾ ਯਾਰ, ਉਹ ਵੀ ਉਹ ਬੁਲਾ ਉਹਨੂੰ।
ਭਾਜੀ, ਉਹ ਗੱਡੀਆਂ ਉਹ ਵੀ ਲੱਗੀਆਂ ਪਈਆਂ ਜੇ ਸਾਹਮਣੇ, ਉਹ ਵੀ ਚੱਕ ਜਰਾ।
ਉਹ ਉੱਤੇ ਲੱਗੀਆਂ ਹੋਈਆਂ ਨੇ, ਗੱਡੀ ਲੱਗੀ ਆ। ਅਸੀਂ ਅੰਦਰ ਦੁਕਾਨਦਾਰ ਨੂੰ ਆਵਾਜ਼ ਦਿੱਤੀ ਹੈ ਕਿ ਇਹ ਗੱਡੀ ਕਿਹਦੀ ਹੈਗੀ, ਕਿਹਦੀ ਹੈਗੀ? ਕੋਈ ਨਹੀਂ ਬੋਲਿਆ। ਜਦੋਂ ਅਸੀਂ ਗੱਡੀ ਪਾ ਲਈ, ਇਹ ਸ਼੍ਰੀਮਾਨ ਜੀ ਆਏ ਨੇ, ਕਹਿੰਦੇ ਨੇ ਕਿ ਗੱਡੀ ਮੈਂ ਤੁਹਾਡੀ ਕੇ ਅਫਸਰਾਂ ਨਾਲ ਗੱਲ ਕਰਾਂ ਤੇ ਖਲੋ ਜਾ। ਮਾਤਾ ਸ਼੍ਰੀ ਇੱਥੇ ਖੜੇ ਸੀਗੇ। ਕਈ ਮਾਤਾ ਸ਼੍ਰੀ ਨੂੰ ਕਿਹਾ ਅੰਦਰ ਬਹਿ ਜਾਓ, ਗੱਡੀ ਵਿੱਚ ਪਾ ਦਿਓ, ਇਹ ਬਜ਼ੁਰਗ ਹੈਗੇ ਨੇ, ਇਹਨਾਂ ਨੂੰ ਗੱਡੀ ਵਿੱਚ ਪਾ ਦਿਓ।
ਆ ਗਏ 2 ਮਿੰਟ।
ਤੁਹਾਡਾ ਵੀ ਗੱਡੀ ਨਾਮ ਕੀ ਤੁਹਾਡਾ ਭਾਜੀ?
ਭਾਜੀ, ਗਲਤ ਗੱਡੀ ਲੱਗੀ ਇੱਥੇ। ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਗੱਡੀ ਏਜੰਸੀ ਕਿਹਦੇ ਕੋਲ ਹੈਗੀ ਪਹਿਲਾਂ ਦੱਸੋ।
ਜਨਾਬ, ਗੱਲ ਸੁਣੋ ਜੀ, ਆਪਾਂ ਇਹਨਾਂ ਨੂੰ ਤਿੰਨ ਵਾਰ ਆਵਾਜ਼ ਮਾਰੀ ਤੇ ਭਾਈ ਸਾਹਿਬ ਗੱਡੀ ਤੁਹਾਡੀ ਆ, ਲੇਕਿਨ ਇਹਨਾਂ ਨੇ ਜਵਾਬ ਨਹੀਂ ਮੈਨੂੰ ਗੱਲ ਦਾ ਜਵਾਬ, ਲੇਕਿਨ ਇਹਨਾਂ ਆਵਾਜ਼ ਨਹੀਂ ਦਿੱਤੀ।
ਉਹ ਸਰ ਨਹੀਂ ਆਵਾਜ਼ ਸੁਣੀ ਸਾਨੂੰ।
ਬਾਅਦ ਚ ਆਪਾਂ ਗੱਡੀ ਟੋ ਕੀਤੀ ਆ, ਠੀਕ ਹੈ ਜੀ। ਮਾਤਾ ਜੀ ਵੀ ਅੰਦਰ ਹੀ, ਬਾਹਰ ਵਿੱਚ ਬਾਹਰ ਆਏ ਮਾਤਾ ਜੀ, ਅਸੀਂ ਖੁਦ ਕਿਹਾ ਤੇ ਗੱਡੀ ਵਿੱਚ ਮਾਤਾ ਜੀ ਤੁਸੀਂ ਬੈਠੋ, ਠੀਕ ਆ।
ਇਹ ਤੇ ਪ੍ਰਾਹੁਣਾ
ਇਹ ਸਰ ਕਹਿ ਰਹੇ ਆ ਕਿ ਮੈਂ ਕਿਸੇ ਅਫਸਰ ਨਾਲ ਤੁਹਾਡੀ ਹੁਣੇ ਗੱਲ ਕਰਾ ਦਿੰਦਾ ਵਾ।
ਮੇਰੇ ਨਾਲ ਆਇਆ, ਪ੍ਰਾਹੁਣਾ ਮੇਰੇ ਨਾਲ ਆਇਆ।
ਬਸ ਇੰਨੀ ਗੱਲ ਹੈ ਜੀ, ਕੋਈ ਗੱਲ ਨਹੀਂ ਮਾਤਾ ਜੀ, ਕੋਈ ਗੱਲ ਨਹੀਂ।
ਭਾਜੀ, ਇਹ ਕਿਹੜੀ ਕੰਪਨੀ ਦੀ ਹੈਗੀ ਆ ਟੋ ਵੈਨਾ, ਇਹ ਦੱਸੋ।
ਕਿਹੜੀ ਫਰਮ ਦੀ ਗੱਡੀ?
ਇਹ ਸਿੰਤਨ ਕਰੋ ਕੰਮ,
ਨਹੀਂ, ਤੁਸੀਂ ਗੱਡੀ ਚਲਾਉਂਦੇ
ਤੇ ਫਿਰ ਤੁਸੀਂ
ਤੇ ਫਿਰ ਧੱਕਾ ਨਾ ਕਰੋ ਤੁਸੀਂ ਕੰਪਨੀ ਨੂੰ,
ਪਏ ਹੋ ਗੁਰਪ੍ਰੀਤ ਸਿੰਘ,
ਆਪਣੇ ਨੂੰ ਲੈ ਕੇ ਆਏ ਗੱਡੀ?
ਕੋਈ ਧੱਕਾ ਨਹੀਂ ਕਰਦੇ ਪਏ ਜੀ ਅਸੀਂ ਤੁਹਾਡਾ ਕਾਹਦਾ ਧੱਕਾ ਕੀਤਾ?
ਨਾਂ ਦੱਸੋ। ਨਹੀਂ ਨਹੀਂ, ਤੇ ਫਿਰ ਤੇ ਪ੍ਰਾਈਵੇਟ ਦੀ ਧੱਕਾ ਕਰਨ ਡਏ ਹੋ। ਜੇ ਕਿ ਫਰਮ ਦੀ ਇਹ ਨਾਂ ਤਾਂ ਦੱਸੋ।
ਕੋਈ ਜ਼ਬਰਦਸਤੀ ਗੱਡੀ ਟੋ ਕੀਤੀ ਤੁਹਾਡੀ?
ਇਹ ਭਲਾ ਕੀ ਗੱਲ ਹੋਈ?
ਮੈਨੂੰ ਨਹੀਂ ਪਤਾ ਨਾ।
ਕਿਉਂ ਨਹੀਂ ਨਾਂ ਪਤਾ?
ਆ ਵੇਖੋ ਪੁਲਿਸ ਵਾਲੇ, ਪੁਲਿਸ ਵਾਲੇ ਵੇਖੋ
ਭਾਜੀ, ਫਿਰ ਆਪਾਂ ਆਮ ਨਹੀਂ ਪਤਾ।
ਨਹੀਂ ਨਹੀਂ,
ਜੇ
ਕਿੱਦਾਂ ਦਾ ਤੁਹਾਡਾ।
ਇਹ ਕਿਹੜੀ ਫਰਮ ਦੇ ਵਿੱਚ ਟੋਹ ਕਿਉਂ ਲਾਈ ਆ?
ਤੁਹਾਡੀ ਗੱਡੀ ਨਹੀਂ ਕਿਸੇ ਫਰਮ ਦੀ ਹੈਗੀ ਤੇ ਤੁਸੀਂ ਟੋਹ ਕਿੱਦਾਂ ਕਰ ਲਈ?
ਇਹ ਕਿਹੜੀ ਫਰਮ ਦੀ ਗੱਡੀ ਹੈ? ਕਿਉਂ ਟੋਹ ਕੀਤੀ ਆ? ਉਹਨਾਂ ਦੱਸੋ, ਫਰਮ ਤੋਂ ਪੁੱਛਦੇ ਪਏ।
ਗੱਡੀ ਫਰਮ ਦਾ ਨਾਂ ਦੱਸ।
ਉਹ ਕਹਿੰਦੇ ਭਾਈ ਸਾਡਾ ਚਲਾਨ ਕਰ ਦਿਓ। ਫਰਮ ਦੱਸੋ ਨਾ, ਫਰਮ ਕਿਉਂ ਨਹੀਂ ਦੱਸੋਗੇ?
ਚਲਾਨ ਕਰਦੇ ਯਾਰ,
ਜਿਹੜੀ ਗੱਲ ਹੈਗੀ ਭਾਜੀ,
ਪਰ ਫਰਮ ਤੇ ਦੱਸੋ,
ਕਰ ਚਲਾਨ ਯਾਰ।
ਮੈਂ ਤੁਹਾਨੂੰ ਉਹ ਦੱਸਤੀ ਆ। ਇੱਕ ਮਿੰਟ ਸਰ, ਬੋਲਣ
ਇਹ ਗੱਲ ਥੋੜਾ ਕੋਈ, ਫਰਮ ਦਾ ਨਾਂ ਦੱਸ,
ਫਰਮ ਕਿਹੜੀ ਹੈ?
ਜਿਹੜੀ ਗੱਲ ਅਸੀਂ ਦੱਸਤੀ ਆ, ਠੀਕ ਹੈ।
ਕਿਹੜੀ ਫਰਮ ਦੀ ਗੱਡੀ ਆ?
ਫਰਮ ਦੇ ਉੱਤੇ ਹੈਗੀ ਨਹੀਂ ਹੈ।
ਅੱਛਾ, ਨਾਮ ਆਪਾਂ ਨੂੰ ਨਾਮ ਤੱਕ ਨਹੀਂ ਪਤਾ ਹੈਗਾ ਜੀ, ਆਪਾਂ ਪੁੱਛ ਕੇ ਦੱਸਾਂਗੇ।
ਮਰੇ ਮੈਨੂੰ ਮੇਰੇ ਮਾਲਕਾਂ ਦਾ ਨਾਮ ਪਤਾ ਹੈ, ਬਾਬਾ ਦੀਪ ਸਿੰਘ ਰਿਕਵਰੀ ਵੈਨ ਹੈ, ਟਾਈ ਅਪ ਹੋਇਆ ਟ੍ਰੈਫਿਕ ਪੁਲਿਸ ਦੇ ਨਾਲ।
ਅੱਛਾ।
ਠੀਕ ਹੈ ਜੀ, ਉਹਨਾਂ ਨਾਲ ਗੱਡੀ ਇਹ ਚੱਲਦੀ ਆ। ਹਾਂਜੀ।
ਤੇ ਆਪਾਂ ਇੰਨੀ ਦੇਰ ਤੱਕ ਕਿਉਂ ਨਹੀਂ ਦੱਸਦੇ ਪਏ ਨਾਮ?
ਤੇ ਭਾਜੀ, ਮੈਨੂੰ ਪੁੱਛਿਆ ਕਿੰਨੇ ਜਵਾਨ ਕੇ?
ਤਾਂ ਤੂੰ ਬਾਹਰ ਆਏਂਗਾ ਤੇ ਪੁੱਛਾਂਗੇ।
ਉਹ ਕੌਣ ਆ?
ਮੈਂ ਕਾਹ ਤੋਂ ਬਾਹਰ ਆਉਂਗਾ ਭਾਜੀ? ਮੈਂ ਆਪਣੀ ਜਗ੍ਹਾ ਤੇ
ਲਾਇਸੈਂਸ ਹੈਗਾ?
ਕਾਹਦੇ ਵਾਸਤੇ?
ਬੈਠਾ, ਸਭ ਕੁਛ ਹੈਗਾ ਭਾਜੀ। ਭਾਜੀ, ਮੈਂ ਤੁਹਾਨੂੰ ਕਿਉਂ ਦਿਖਾਵਾਂ?
ਲਾਇਸੈਂਸ ਹੈਗਾ?
ਮੈਂ ਤੁਹਾਨੂੰ ਕਾਹ ਤੋਂ ਦਿਖਾਵਾਂ?
ਲਾਇਸੈਂਸ ਵਿਖਾ ਯਾਰ।
ਵਜ੍ਹਾ
ਲਾਇਸੈਂਸ, ਪੱਤਰਕਾਰ ਆਹੀ।
ਹੈਲੋ, ਲਾਇਸੈਂਸ ਵਿਖਾਓ।
ਤੂੰ ਲੋਕਾਂ ਦੀ ਗੱਡੀਆਂ ਚੁੱਕਦਾ ਫਿਰਦਾ, ਲਾਇਸੈਂਸ ਹੈਗਾ ਵਾ?
ਯਾਰ, ਜਿਹੜਾ ਮਰਜ਼ੀ ਹੋਵੇ, ਮੈਂ ਚੁੱਕਦਾ।
ਹਾਂ, ਲਾਇਸੈਂਸ ਹੈਗਾ?
ਭਾਜੀ, ਜਾ ਕੇ ਠੇਕੇਦਾਰ ਨਾਲ ਗੱਲ ਕਰੋ।
ਠੇਕੇਦਾਰ, ਤੂੰ ਗੱਡੀ ਚਲਾਉਣਾ ਪਿਆ ਵਾ,
ਲਾਇਸੈਂਸ ਵਿਖਾਓ।
ਭਾਈ, ਠੇਕੇਦਾਰ ਨੂੰ ਗੱਲ ਕਰੋ।
ਲਾਇਸੈਂਸ ਤੂੰ ਆਪਣਾ ਲਾਇਸੈਂਸ ਵਿਖਾ।
ਮੇਰੇ ਕੋਲ ਬਾਹਰ ਦਾ ਹੈ।
ਲਾਇਸੈਂਸ ਵਿਖਾ।
ਮੇਰੇ ਕੋਲ ਤੁਸੀਂ ਲਾਇਸੈਂਸ ਨਹੀਂ ਮੰਗ ਸਕਦੇ,
ਤੂੰ
ਕਿਉਂ ਮੰਗ ਕਿਉਂ ਨਹੀਂ ਸਕਦੇ?
ਕਿਉਂਕਿ ਮੇਰੇ ਕੋਲ ਮੰਗ ਸਕਦਾ ਕੋਈ ਪੁਲਿਸ ਅਫਸਰ।
ਲਾਇਸੈਂਸ ਵਿਖਾ, ਤੂੰ ਗੱਡੀ ਚੁੱਕ, ਉਹ ਤੇਰੇ ਕੋਲ ਰਾਈਟ ਹੈਗਾ ਗੱਡੀ ਚੁੱਕਦਾ, ਲਾਇਸੈਂਸ ਵਿਖਾ।
ਮੈਂ ਪੁਲਿਸ ਅਫਸਰ ਨੂੰ ਦਿਖਾ ਸਕਦਾ ਤੁਹਾਨੂੰ, ਮੈਨੂੰ ਦਿਖਾਉਣਾ ਕੋਈ ਅਲਾਉਡ ਨਹੀਂ ਆ।
ਤੇ ਪੁਲਿਸ ਅਫਸਰ।
ਜਨਾਬ, ਇੱਧਰ ਆਓ।